ਸੰਗਤ ਜੀ, ਇਸ ਸਥਾਨ ਤੇ ਦੀਵਾਰਾਂ ਵੀ ਝੂਲਦੀਆਂ ਹਨ ਅਤੇ ਸੰਗਤਾਂ ਦੀਆਂ ਅਰਦਾਸਾਂ ਬੇਨਤੀਆਂ ਪੂਰੀਆਂ ਹੁੰਦੀਆਂ ਹਨ। ਸੰਗਤ ਜੀ, ਇਸ ਸਥਾਨ ਦਾ ਨਾਮ ਦੂਖ ਨਿਵਾਰਨ ਸਾਹਿਬ ਤੇ ਝੂਲਣੇ ਮਹਿਲ ਵੀ ਕਿਹਾ ਜਾਂਦਾ ਹੈ। ਇਹ ਸਥਾਨ ਪਿੰਡ ਠੱਠੀ ਖਾਰਾ ਵਿਖੇ ਸਥਿਤ ਹੈ ਅਤੇ ਜ਼ਿਲ੍ਹਾ ਤਰਨਤਾਰਨ ਪੈ ਜਾਂਦਾ ਹੈ। ਸੰਗਤ ਜੀ, ਇਸ ਸਥਾਨ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀਵਾਨ ਸਜਾਇਆ ਕਰਦੇ ਸਨ ਅਤੇ ਨੇੜੇ ਹੀ ਗੁਰਦੁਆਰਾ ਮੰਜੀ ਸਾਹਿਬ ਹੈ, ਉੱਥੇ ਰਾਤ ਰਿਹਾ ਕਰਦੇ ਸਨ ਅਤੇ ਅੰਮ੍ਰਿਤ ਵੇਲੇ ਇੱਥੇ ਦੀਵਾਨ ਸਜਾਇਆ ਕਰਦੇ ਸਨ ਅਤੇ ਸੰਗਤਾਂ ਦਾ ਕਾਫੀ ਇਕੱਠ ਹੁੰਦਾ ਸੀ। ਸੰਗਤ ਜੀ, ਇੱਕ ਦਿਨ ਕੀ ਹੋਇਆ ਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਦੀਵਾਨ ਸਜਾ ਰਹੇ ਸਨ ਅਤੇ ਲਾਗੋਂ ਦੀ ਜਹਾਂਗੀਰ ਦਾ ਕਾਫਲਾ ਲੰਘ ਰਿਹਾ ਸੀ ਅਤੇ ਸੰਗਤਾਂ ਦਾ ਧਿਆਨ ਉਸ ਤਰਫ ਚਲਾ ਗਿਆ। ਗੁਰੂ ਜੀ ਨੇ ਕਿਹਾ ਕਿ ਅਸੀਂ ਤੁਹਾਨੂੰ ਕਥਾ ਵਿਚਾਰ ਸੁਣਾ ਰਹੇ ਹਾਂ ਤੇ ਤੁਹਾਡਾ ਧਿਆਨ ਹਾਥੀਆਂ ਵੱਲ ਚਲਾ ਗਿਆ ਹੈ। ਅਤੇ ਅੱਗੋਂ ਸੰਗਤਾਂ ਕਹਿੰਦੀਆਂ ਕਿ ਗੁਰੂ ਜੀ, ਹਾਥੀ ਬਹੁਤ ਹਵਾ ਦੇ ਵਿੱਚ ਝੂਲ ਝੂਲ ਕੇ ਚੱਲ ਰਹੇ ਹਨ ਅਤੇ ਬਹੁਤ ਹੀ ਪਿਆਰੇ ਲੱਗ ਰਹੇ ਹਨ। ਤਾਂ ਸੰਗਤ ਜੀ, ਗੁਰੂ ਅਰਜਨ ਦੇਵ ਜੀ ਨੇ ਬਚਨ ਕੀਤਾ ਕਿ ਇਹ ਹਾਥੀ ਤੇ ਇੱਕ ਦਿਨ ਝੂਲਣੋਂ ਹਟ ਜਾਣਗੇ, ਪਰ ਜਿੱਥੇ ਤੁਸੀਂ ਅੱਜ ਬੈਠੇ ਹੋ ਇੱਥੇ ਵੀ ਮਹਿਲ ਝੂਲਣਗੇ ਅਤੇ ਇਹ ਮਹਿਲ ਰਹਿੰਦੀ ਦੁਨੀਆ ਤੱਕ ਝੂਲਿਆ ਕਰਨਗੇ। ਸੰਗਤ ਜੀ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਅੱਜ ਵੀ ਉਹ ਕੰਧਾਂ ਝੂਲਦੀਆਂ ਨੇ।
ਅੱਜ ਵੀ ਸੰਗਤ ਜੀ, ਜਦੋਂ ਬਾਬਾ ਜੀ ਅਰਦਾਸ ਕਰਕੇ ਕੰਧ ਨੂੰ ਹੁਲਾਰਾ ਦਿੰਦੇ ਹਨ ਤਾਂ ਸੰਗਤਾਂ ਨੂੰ ਝੂਲਣਾ ਮਿਲਦਾ ਹੈ। ਅਤੇ ਸੰਗਤ ਜੀ, ਇੱਥੇ ਪੁਰਾਤਨ ਸਮੇਂ ਦੀਆਂ ਇਮਾਰਤਾਂ ਅੱਜ ਵੀ ਮੌਜੂਦ ਹਨ। ਸਰੋਵਰ ਦੇ ਚਾਰ ਚੁਫੇਰੇ ਪੁਰਾਤਨ ਸਮੇਂ ਦੀਆਂ ਇਮਾਰਤਾਂ ਅੱਜ ਵੀ ਵੇਖਣ ਨੂੰ ਮਿਲ ਜਾਂਦੀਆਂ ਹਨ। ਅਤੇ ਇਸ ਸਥਾਨ ਤੇ ਸੰਗਤ ਜੀ ਅਨੇਕਾਂ ਹੀ ਗੁਰੂ ਸਾਹਿਬ ਦੇ ਵਰ ਹਨ। ਗੁਰਦੁਆਰਾ ਸਾਹਿਬ ਦਾ ਨਾਮ ਦੂਖ ਨਿਵਾਰਨ ਝੂਲਣੇ ਮਹਿਲ ਹੈ।